ਇੱਕੀ ਸਤੰਬਰ ਦੋ ਹਜ਼ਾਰ ਪੱਚੀ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਛੇ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਹੈ ਔਰ ਅਸੀਂ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਉਸ ਪੁਲ ਦੇ ਉੱਪਰ ਮੌਜੂਦ ਹਾਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਇਹ ਤਸਵੀਰ ਦਿਖਾਉਣ ਲੱਗਿਆ ਵੀ ਇਸ ਥਾਂ ਦੇ ਉੱਪਰ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਉਹ ਸਾਹਮਣੇ ਰਸਤਾ ਸੀ, ਉਹ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ। ਤਾਂ ਇੱਧਰ ਲਗਾਤਾਰ ਹਾਲਾਤ ਮਾੜੇ ਨੇ। ਤਾਂ ਹੁਣ ਪਾਣੀ ਦੀ ਗੱਲ ਕਰੀਏ, ਕੱਲ੍ਹ ਦੇ ਲੈਵਲ ਨਾਲੋਂ ਅੱਜ ਦਾ ਲੈਵਲ ਦਾ ਫਰਕ ਹੈ। ਕੱਲ੍ਹ ਪਾਣੀ ਘੱਟ ਸੀ, ਅੱਜ ਪਾਣੀ ਦਰਿਆ ਸਤਲੁਜ ਦਾ ਵਧਿਆ ਹੈ। ਤੇ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ, ਕਦੇ ਪਾਣੀ ਵੱਧ ਜਾਂਦਾ, ਕਦੇ ਪਾਣੀ ਘੱਟ ਜਾਂਦਾ। ਪਰ ਇੱਥੇ ਜਾਣਕਾਰੀ ਦੇਣ ਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਅਤੇ ਅੱਜ ਦੇ ਲੈਵਲ ਦੇ ਵਿੱਚ ਪਾਣੀ ਦਾ ਫਰਕ ਹੈ। ਕੱਲ੍ਹ ਪਾਣੀ ਘੱਟ ਸੀ, ਅੱਜ ਪਾਣੀ ਜ਼ਿਆਦਾ ਹੈ ਦਰਿਆ ਦੇ ਵਿੱਚ। ਕੱਲ੍ਹ ਦੇ ਨਾਲੋਂ ਅੱਜ ਪਾਣੀ ਵਧਿਆ। ਇਸ ਥਾਂ ਤੇ ਵੱਡਾ ਖੋਰਾ ਲੱਗਾ ਹੋਣਾ ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਬਣੇ ਹੋਏ ਹੈ। ਇੱਥੇ ਤਕਰੀਬਨ ਡੇਢ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਤਕਰੀਬਨ ਡੇਢ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ ਜਗ੍ਹਾ ਤੇ। ਆਹ ਦੇਖ ਸਕਦੇ ਹੋ ਇਹ ਹਾਲਾਤ ਕੀ ਬਣੇ ਹੋਏ ਹੈ। ਦੇਖਦਿਆਂ ਦੇਖਦਿਆਂ ਵੱਡੀ ਖੋਰਾ ਲਾ ਕੇ ਕਈ ਥਾਵਾਂ ਤੇ ਜ਼ਮੀਨ ਡਿੱਗਣੀ ਸ਼ੁਰੂ ਹੋ ਚੁੱਕੀ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਇਧਰਲੀ ਸਾਈਡ ਦੇਖੋ, ਇੱਥੋਂ ਵੀ ਜ਼ਮੀਨ ਲਗਾਤਾਰ ਡਿੱਗ ਰਹੀ ਹੈ, ਇੱਥੋਂ ਵੀ ਜ਼ਮੀਨ ਲਗਾਤਾਰ ਡਿੱਗ ਰਹੀ ਹੈ। ਇਹ ਅੱਗੇ ਰਸਤਾ ਸੀ, ਉਹ ਸਾਰਾ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ। ਇਹ ਜੋ ਰਸਤਾ ਹੈ, ਇਹ ਦਰਿਆ ਦੇ ਵਿੱਚ ਸਾਰਾ ਡਿੱਗ ਚੁੱਕਿਆ ਹੈ। ਦਰਿਆ ਲਗਾਤਾਰ ਅੱਗੇ ਵਧ ਰਿਹਾ ਹੈ। ਕੱਲ੍ਹ ਦੇ ਨਾਲੋਂ ਅੱਜ ਦੇ ਲੈਵਲ 'ਚ ਦਰਿਆ ਸਤਲੁਜ ਦਾ ਫਰਕ ਹੈ। ਕੱਲ੍ਹ ਪਾਣੀ ਘੱਟ ਸੀ, ਅੱਜ ਪਾਣੀ ਇੱਕ ਫੁੱਟ ਤੋਂ ਜ਼ਿਆਦਾ ਵਧਿਆ। ਕੱਲ੍ਹ ਸ਼ਾਮ ਸਾਢੇ ਪੰਜ ਵਜੇ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੋਈ ਸੀ ਪਾਣੀ ਵਧਣ ਦੀ, ਕਿਉਂਕਿ ਭਾਖੜਾ ਦੇ ਜੋ ਫਲੱਡ ਗੇਟ ਸੀ ਉਹ ਦੋ ਫੁੱਟ ਤੱਕ ਖੋਲ੍ਹੇ ਗਏ ਹੈ। ਤਾਂ ਵੱਡੀ ਜਾਣਕਾਰੀ ਦੇ ਸਕਦੇ ਹਾਂ, ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਕੱਲ੍ਹ ਦੇ ਲੈਵਲ ਨਾਲ ਦੇ ਨਾਲੋਂ ਅੱਜ ਦਾ ਲੈਵਲ ਦਾ ਫਰਕ ਹੈ। ਭਾਖੜਾ ਦੇ ਫਲੱਡ ਗੇਟ ਨੇ ਜੋ ਉਹ ਦੋ ਫੁੱਟ ਤੱਕ ਖੋਲ੍ਹੇ ਗਏ ਹੈ, ਕਿਉਂਕਿ ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਸਤੱਤਰ ਅਸ਼ਾਰੀਆ ਅੱਠ ਚੱਲ ਰਿਹਾ, ਤਾਂ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਤਿੰਨ ਕੁ ਫੁੱਟ ਥੱਲੇ ਹੈ। ਇਹ ਤਕਰੀਬਨ ਜਦੋਂ ਦਾ ਪਾਣੀ ਘਟਿਆ ਸੀ ਦਰਿਆ ਦੇ ਵਿੱਚ, ਉਹਦਾ ਉਸ ਉਸ ਦਿਨ ਤੋਂ ਹੀ ਚੱਲ ਰਿਹਾ, ਉਸ ਦਿਨ ਤੋਂ ਹੀ ਇਹ ਚੱਲ ਰਿਹਾ, ਕਿਉਂਕਿ ਭਾਖੜਾ ਦਾ ਲੈਵਲ ਨਹੀਂ ਘਟ ਰਿਹਾ। ਹਿਮਾਚਲ 'ਚ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਦਰਿਆ ਨੇ ਜੋ ਖੋਰੇ ਲਾਇਆ, ਥਾਂ ਥਾਂ ਤੇ ਦਰਿਆ ਸਤਲੁਜ ਨੇ ਖੋਰੇ ਲਾਤੇ ਹੈ। ਦਰਿਆ ਸਤਲੁਜ ਦਾ ਘੇਰਾ ਬਹੁਤ ਜ਼ਿਆਦਾ ਵੱਡਾ ਹੋ ਚੁੱਕਿਆ। ਹੁਣ ਤੁਸੀਂ ਇੱਧਰ ਤਸਵੀਰੇ ਦੇਖ ਲਓ, ਉਹ ਇੱਧਰ ਉਹ ਤੋਂ ਸਾਹਮਣੇ ਦੇਖ ਲਓ, ਇੰਨਾ ਵੱਡਾ ਦਰਿਆ ਦਾ ਘੇਰਾ ਹੈ। ਔਰ ਇਹ ਦਰਿਆ ਦੋ ਹਿੱਸਿਆਂ ਦੇ ਵਿੱਚ ਇੱਥੇ ਵੰਡਿਆ ਹੋਇਆ ਹੈ, ਇੱਕ ਇੱਦੋਂ ਅੱਗੇ ਹੈ ਤੇ ਇੱਕ ਦਰਿਆ ਸਤਲੁਜ ਇੱਥੇ ਚੱਲ ਰਿਹਾ। ਤਾਂ ਢਾਹ ਦੋਨੇ ਪਾਸੇ ਲਾਈ ਹੋਈ ਹੈ, ਦੋਨੇ ਪਾਸੇ ਵੱਡਾ ਖੋਰਾ ਲਾਇਆ ਹੋਇਆ। ਇਹ ਖੋਰਾ ਜੇਕਰ ਨਾ ਰੁਕਿਆ ਤਾਂ ਇੱਥੇ ਵੱਡਾ ਨੁਕਸਾਨ ਹੋਵੇਗਾ। ਹੁਣ ਸਾਹਮਣੇ ਬੰਨ ਹੈ, ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਬੰਨ ਹੈ, ਰਿੰਗ ਬੰਨ ਹੈ। ਤਾਂ ਇੱਦੋਂ ਅੱਗੇ ਜੇਕਰ ਪਾਣੀ ਇੱਥੇ ਆ ਗਿਆ ਤੇ ਅੱਗੇ ਫਿਰ ਹਾਲਾਤ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਹੋ ਜਾਣਗੇ। ਡੇਢ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਇੱਥੇ ਡਿੱਗ ਚੁੱਕੀ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਨੇ ਵੱਡਾ ਖੋਰਾ ਇੱਥੇ ਲਾਇਆ ਹੋਇਆ। ਕੱਲ੍ਹ ਦੇ ਨਾਲੋਂ ਅੱਜ ਦੇ ਲੈਵਲ ਦਾ ਫਰਕ ਹੈ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਦੇ ਨਾਲੋਂ ਅੱਜ ਤਕਰੀਬਨ ਡੇਢ ਫੁੱਟ ਡੇਢ ਫੁੱਟ ਦਾ ਫਰਕ ਹੈ। ਕੱਲ੍ਹ ਪਾਣੀ ਘੱਟ ਸੀ, ਅੱਜ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਹੈ, ਕਿਉਂਕਿ ਉਹ ਭਾਖੜਾ ਦੇ ਫਲੱਡ ਗੇਟ ਉਹ ਦੋ ਫੁੱਟ ਤੱਕ ਖੋਲ੍ਹੇ ਗਏ ਹੈ। ਇੱਥੇ ਤੁਹਾਨੂੰ ਦੱਸ ਦੇਵਾਂ ਕਿ ਭਾਖੜਾ ਮੈਨੇਜਮੈਂਟ ਕਮੇਟੀ ਦੇ ਨਾਲ ਸੀਐਮ ਮਾਨ ਦੀ ਮੀਟਿੰਗ ਹੋਈ ਸੀ, ਉਸ ਵਿੱਚ ਇਹ ਫੈਸਲਾ ਲਿਆ ਗਿਆ ਕਿ ਦਰਿਆ ਸਤਲੁਜ ਦੇ ਵਿੱਚ ਚਾਲੀ ਹਜ਼ਾਰ ਕਿਊਸਕ ਤੋਂ ਜ਼ਿਆਦਾ ਪਾਣੀ ਨਾ ਛੱਡਿਆ ਜਾਵੇ। ਪਰ ਜੋ ਚਾਲੀ ਹਜ਼ਾਰ ਕਿਊਸਕ ਪਾਣੀ ਹੈ, ਇੱਕੋ ਵਾਰ ਵੀ ਛੱਡਿਆ ਜਾ ਸਕਦਾ ਹੈ, ਦੋ ਤਿੰਨ ਪੜਾਵਾਂ ਦੇ ਵਿੱਚ ਛੱਡਿਆ ਜਾ ਸਕਦਾ ਹੈ। ਤਾਂ ਉਹ ਪਾਣੀ ਦੀ ਆਮਦ ਹੋਣੀ ਸ਼ੁਰੂ ਹੋਈ ਹੈ। ਪਾਣੀ ਹੁਣ ਦਰਿਆ ਸਤਲੁਜ 'ਚ ਕੱਲ੍ਹ ਦਾ ਵਧਣਾ ਸ਼ੁਰੂ ਹੋਇਆ, ਕਿਉਂਕਿ ਭਾਖੜਾ ਦਾ ਲੈਵਲ ਲਗਾਤਾਰ ਵਧ ਰਿਹਾ ਤੇ ਉਸ ਦੇ ਕਾਰਨ ਪਾਣੀ ਫਿਰ ਅੱਗੇ ਆ ਰਿਹਾ। ਤਾਂ ਇੱਕ ਉਸ ਮੈਨੇਜਮੈਂਟ ਕਮੇਟੀ 'ਚ ਹੋਰ ਫੈਸਲਾ ਸੀਐਮ ਮਾਨ ਨੇ ਚੱਕਿਆ ਜੋ ਵੀ ਜੋ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਤੱਕ ਹੁੰਦਾ, ਉਸ ਨੂੰ ਸੋਲਾਂ ਸੌ ਸੱਤਰ ਕੀਤਾ ਜਾਵੇ ਤਾਂ ਜੋ ਖਤਰਾ ਘੱਟ ਰਹੇ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਦੀ, ਕੱਲ੍ਹ ਤੇ ਅੱਜ ਦੇ ਲੈਵਲ ਨਾਲੋਂ ਦਰਿਆ ਸਤਲੁਜ 'ਚ ਫਰਕ ਹੈ। ਸ਼ਾਹਕੋਟ ਜਲੰਧਰ ਤੋਂ ਸਤਨਾਮ ਰਾਏ, ਧੰਨਵਾਦ ਵੀਰ ਜੀ ਦੇਖਣ ਦੇ ਲਈ ਔਰ ਕਮੈਂਟ ਕਰਨ ਦੇ ਲਈ। ਤਾਂ ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਕੱਲ੍ਹ ਦੇ ਨਾਲੋਂ ਅੱਜ ਦਰਿਆ ਸਤਲੁਜ ਦਾ ਲੈਵਲ 'ਚ ਫਰਕ ਹੈ। ਕੱਲ੍ਹ ਪਾਣੀ ਘੱਟ ਸੀ, ਅੱਜ ਪਾਣੀ ਜ਼ਿਆਦਾ ਹੈ। ਤਾਂ ਇਹ ਵੱਡੀ ਜਾਣਕਾਰੀ ਹੈ। ਇੱਥੇ ਦੇਖੋ ਕਿੰਨਾ ਵੱਡਾ ਖੂੰਜਾ ਵੱਜ ਗਿਆ। ਇਹ ਰਾਹ ਵੀ, ਰਸਤਾ ਵੀ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ ਔਰ ਇੱਥੇ ਲਗਾਤਾਰ ਖੋਰਾ ਲਾਇਆ ਹੋਇਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੱਲ੍ਹ ਦੇ ਨਾਲੋਂ ਅੱਜ ਦੇ ਲੈਵਲ ਦਾ ਦਰਿਆ ਸਤਲੁਜ ਦਾ ਫਰਕ ਹੈ। ਮੇਜਰ ਸਿੰਘ ਵੀਰ ਜੀ ਨਾਲ ਜੁੜੇ, ਧੰਨਵਾਦ ਵੀਰ ਜੀ। ਮੇਜਰ ਸਿੰਘ ਵੀਰ ਲਗਾਤਾਰ ਦੇਖ ਰਿਹਾ, ਕਦੋਂ ਵੀ ਲਾਈਵ ਕਿਤੇ ਵੀ ਹੁੰਦਾ ਤਾਂ ਮੇਜਰ ਸਿੰਘ ਵੀਰ ਛੇਤੀ ਪਹਿਲਾਂ ਨਾਲ ਜੁੜ ਜਾਂਦੇ ਆ। ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ, ਹਰ ਇੱਕ ਅਪਡੇਟ ਸਾਡੇ ਦੇਖਦੇ ਹੋ ਔਰ ਅਸੀਂ ਸਿਰਫ ਤੁਹਾਡੇ ਲਈ ਕੰਮ ਕਰਦੇ ਹਾਂ ਔਰ ਲਗਾਤਾਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਤੇ ਵੱਡਾ ਖੋਰਾ ਲੱਗਿਆ ਹੋਇਆ, ਲਗਾਤਾਰ ਜ਼ਮੀਨ ਵਿੱਚ ਖਿਸਕ ਰਹੀ ਹੈ। ਕੱਲ੍ਹ ਦੇ ਨਾਲੋਂ ਅੱਜ ਦੇ ਲੈਵਲ ਦਾ ਫਰਕ ਹੈ ਦਰਿਆ ਸਤਲੁਜ ਦਾ। ਤਾਂ ਆਪਣੇ ਆਪ 'ਚ ਇੱਕ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਲਗਾਤਾਰ ਇੱਕ ਹੋਰ ਇਸ ਚੈਨਲ ਤੇ ਖਬਰ ਪਈ ਹੈ, ਇੱਕ ਘਰ ਦੀ ਪੰਜ ਕਿੱਲੇ ਜ਼ਮੀਨ ਸੀ, ਉਹ ਵੀ ਦਰਿਆ 'ਚ ਡਿੱਗ ਗਈ, ਘਰ ਵੀ ਵੀ ਡਿੱਗ ਗਿਆ ਤੇ ਉਹਨਾਂ ਦੇ ਹਾਲਾਤ ਬੜੇ ਮਾੜੇ ਹੋ ਗਏ। ਬੂਟੇ ਦੇ ਛੰਨਾ ਦੀ ਵੀਡੀਓ ਹੈ, ਉਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਆਪਾਂ ਉਹਨਾਂ ਦੀ ਮਦਦ ਕਰਨੀ ਹੈ। ਤਾਂ ਹਾਲਾਤ ਦਰਿਆ ਸਤਲੁਜ ਦੇ ਦੇਖ ਚੁੱਕੇ ਹਾਂ। ਜਲਦ ਮੈਂ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।